ਰਾਜ ਚੋਣ ਕਮਿਸ਼ਨ ਵੱਲੋਂ ਗ੍ਰਾਮ ਪੰਚਾਇਤਾਂ ਵਿੱਚ ਸਰਪੰਚਾਂ ਤੇ ਪੰਚਾਂ ਦੀਆਂ ਖਾਲੀ ਸੀਟਾਂ ਉੱਪਰ ਚੋਣ ਕਰਵਾਉਣ ਲਈ ਸ਼ਡਿਊਲ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਵਿੱਚ 15 ਸਰਪੰਚਾਂ ਤੇ 275 ਪੰਚਾਂ ਦੀਆਂ ਖਾਲੀ ਸੀਟਾਂ ਲਈ ਚੋਣਾਂ 27 ਜੁਲਾਈ ਨੂੰ ਹੋਣਗੀਆਂ। ਵਧੀਕ ਡਿਪਟੀ ਕਮਿਸ਼ਨਰ ਗੁਰਪ੍ਰੀਤ ਸਿੰਘ ਗਿੱਲ ਨੇ ਦੱਸਿਆ ਹੈ ਕਿ ਚੋਣ ਸ਼ਡਿਊਲ ਅਨੁਸਾਰ ਨਾਮਜ਼ਦਗੀ ਦਾਖਲ ਕਰਨ ਦੀ ਪ੍ਰਕਿਰਿਆ 14 ਜੁਲਾਈ ਤੋਂ ਸ਼ੁਰੂ ਹੋਵੇਗੀ, 17 ਜੁਲਾਈ ਆਖਰੀ ਮਿਤੀ ਹੋਵੇਗੀ। ਨਾਮਜ਼ਦਗੀਆਂ ਸਵੇਰੇ 11 ਵਜੇ ਤੋਂ ਦੁਪਹਿਰ 3 ਵਜੇ ਤੱਕ ਦਾਖਲ ਕੀਤੀਆਂ ਜਾ ਸਕਦੀਆਂ ਨੇ ਤੇ ਇਹਨਾਂ ਦੀ ਜਾਂਚ 18 ਜੁਲਾਈ ਨੂੰ ਹੋਵੇਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਆਖਰੀ ਮਿਤੀ 19 ਜੁਲਾਈ ਹੈ। ਉਹਨਾਂ ਕਿਹਾ ਕਿ ਪੋਲਿੰਗ 27 ਜੁਲਾਈ ਨੂੰ ਹੋਵੇਗੀ ਤੇ ਵੋਟਾਂ ਪੂਰੀ ਹੋਣ ਤੋਂ ਬਾਅਦ ਪੋਲਿੰਗ ਸਟੇਸ਼ਨਾਂ ਤੇ ਵੋਟਾਂ ਦੀ ਗਿਣਤੀ ਉਸੇ ਦਿਨ ਕੀਤੀ ਜਾਵੇਗੀ।
ਸਾਡੇ ਗੁਰਦਾਸਪੁਰ 'ਚ 192 ਗ੍ਰਾਮ ਪੰਚਾਇਤ ਆ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਜਿਹਦੇ ਵਿੱਚੋਂ 15 ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਆ, ਬਾਈ ਇਲੈਕਸ਼ਨ ਹੋਣੀ ਆ, 275 ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ। ਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ, 14 ਤੋਂ 17 ਤੱਕ ਨੋਮੀਨੇਸ਼ਨ ਲੈਣੀ ਆ, ਉਹ ਸਾਡੇ ਸਾਰੇ RO ARO ਅਸੀਂ ਅਪੁਆਇੰਟ ਕਰ ਦਿੱਤੇ ਆ, ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ, ਉਹ ਨੋਮੀਨੇਸ਼ਨਸ ਲੈ ਰਹੇ 17 ਤੱਕ ਜੀ। ਤੇ 27 ਨੂੰ ਇਲੈਕਸ਼ਨ ਆ ਤੇ ਸੇਮ ਡੇ ਉਹਦਾ ਰਿਜ਼ਲਟ ਡਿਕਲੇਅਰ ਹੋ ਜਾਣਾ ਜੀ। ਕਰਮਚਾਰੀ ਇਹ RO ARO ਲਾਤੇ ਆ, ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਯੋਗ ਹਾਈ ਕੋਰਟ ਦੀਆਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆ, ਉਹਦੇ 'ਚ ਜੋ ਸਾਨੂੰ ਆਈਆਂ ਸੀ ਐਜ਼ it is ਅਸੀਂ ਐਜ਼ ਸੱਚ SDMs ਨੂੰ ਫਾਰਵਰਡ ਕਰ ਦਿੱਤੀਆਂ ਗਈਆਂ। ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ, ਉਹ ਅਸੀਂ ਸਾਰਾ ਉਹਨਾਂ ਨੂੰ SDMs ਨੂੰ ਸਾਰਿਆਂ ਨੂੰ ਲੈਟਰ ਇਸ਼ੂ DC ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਉਂਡ ਕਰ ਦਿੱਤਾ, ਸਾਰੇ ਥਾਂ ਜਗ੍ਹਾ 'ਤੇ ਨੋਮੀਨੇਸ਼ਨ ਹੋਏਗੀ। ਲੋਕਾਂ ਨੂੰ ਤਾਂ ਇਹੀ ਅਪੀਲ ਆ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਜਿਹੜੇ ARO RO ਨਾਲ ਸੰਪਰਕ ਕਰ ਸਕਦੇ ਆ। ਜੇ ਉਹਨਾਂ ਨੂੰ ਫਿਰ ਵੀ ਖਾਸ ਕਰਕੇ ਸਾਡੇ ਚੁੱਲ੍ਹਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ, ਉਹ ਸਾਡੇ BDOs ਨੂੰ, ਈਵਨ SDMs ਨੂੰ, ਈਵਨ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ। ਨਹੀਂ ਨਹੀਂ ਜੀ, ਇਹ ਤਾਂ ਬੈਲਟ ਬਾਕਸਸ ਰਾਹੀਂ ਹੁੰਦੀ ਹੈ ਜੀ। ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਚਾਂ ਦੀ ਚੋਣ ਹੋਈ, ਸੇਮ ਉਸੇ ਤਰ੍ਹਾਂ ਹੀ ਇਹਨਾਂ ਦੀ ਉਸੇ ਚੋਂ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ। ਕਲਾਨੌਰ ਦੀਆਂ 6 ਪੰਚਾਇਤਾਂ ਜੀ, ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬਣੀਆਂ, ਉਹਦਾ ਅਸੀਂ ਡਾਟਾ ਬੇਸ ਭੇਜਣ ਲਈ ਲਿਖਿਆ ਸੀ, ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ, ਇਸ ਕਰਕੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ ਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ। ਹੁਣ ਸਾਡੇ ਡਿਪਾਰਟਮੈਂਟ ਵੱਲੋਂ, ਰੂਰਲ ਡਿਵੈਲਪਮੈਂਟ ਪੰਚਾਇਤਸ ਵੱਲੋਂ, ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਤਾਂ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ। ਉਹ ਸਾਡੀਆਂ ਪੰਚਾਇਤਾਂ ਬਹਾਲ ਆ, ਪਰ ਉਹਦੀ ਇਲੈਕਸ਼ਨ ਨਹੀਂ ਹੋਈ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਉਸ ਬਾਰੇ ਕਿ ਸਾਨੂੰ ਡਾਟਾ ਬੇਸ ਭੇਜਿਆ ਜਾਵੇ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ, ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ, ਉਹ ਰੱਦ ਹੋ ਗਿਆ ਕਿ ਨਹੀਂ ਹੋਇਆ। ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਯੋਗ ਜਿਹੜੇ ਗੁਰਦਾਸਪੁਰ ਆ, ਉਹਨਾਂ ਵੱਲੋਂ ਸਰਦਾਰ ਦਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗਵਰਨਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ, ਫਿਰ ਅਸੀਂ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ। ਨਹੀਂ ਜੀ, ਪੰਚਾਇਤ ਦੀ ਇਨਕਮ ਤੇ ਹੋ ਰਹੀ ਆ, ਬੋਲੀ ਹੋਈ ਆ, ਸ਼ਾਮਲਾਤ ਜ਼ਮੀਨ ਦੀ ਬੋਲੀ, ਉਹ ਤੇ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ। ਗਵਰਨਮੈਂਟ ਵੱਲੋਂ ਮੈਨੂੰ ਐਡਮਿਨਿਸਟ੍ਰੇਟਰ ਅਪੁਆਇੰਟ ਕੀਤਾ, ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ, BDO ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ, ਉਹ ਅਸੀਂ ਕਰਾ ਵੀ ਰਹੇ ਹਾਂ ਉਹਦੇ ਨਾਲ ਦੇ ਨਾਲ। ਵਿਕਾਸ ਦੇ ਕੰਮ ਜਿਹੜਾ ਜੋ ਵੀ BDO propose ਕਰਦੀ ਆ ਉੱਥੋਂ ਕਲਾਨੌਰ ਵਾਲੀ ਕਿ ਆਹ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਹੈ ਜੀ, ਉਹ ਸਾਡੀ ਇੱਕ ਕਮੇਟੀ ਕਨਸਟੀਟਿਊਟ ਕੀਤੀ ਹੈ ਗਵਰਨਮੈਂਟ ਨੇ, ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ, ਉਹ ਚੱਲ ਰਿਹਾ ਜੀ। ਬਾਕੀ ਜਦੋਂ ਕਮਿਸ਼ਨ ਵੱਲੋਂ ਕਲੀਅਰ ਹੋਏਗਾ, ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਜੀ ਨਾਲ।